ਤੋਂ ਆਖਰ ਕਿਸਾਨਾਂ ਨੇ ਫਿਰ ਵੱਡੇ ਐਲਾਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu। ਦੋਸਤੋ, ਆਖਰ ਇੱਕ ਵਾਰ ਫਿਰ ਜਿਹੜੇ ਕਿਸਾਨ ਨੇ, ਕਿਸਾਨ ਦਿੱਲੀ ਜਾਣਗੇ। ਤੇਰਾਂ ਫਰਵਰੀ ਨੂੰ ਕਿਸਾਨਾਂ ਦਾ ਇੱਕ ਵੱਡਾ ਐਲਾਨ ਹੈ। ਕਿਸਾਨ ਚਾਹੁੰਦੇ ਨੇ ਕਿ ਮੁੜ ਜਿਵੇਂ ਇੱਕ ਅੰਦੋਲਨ ਪਹਿਲਾਂ ਚੱਲਿਆ ਸੀ, ਉਸੇ ਦੀ ਤਰਜ਼ ਦੇ ਉੱਪਰ ਇੱਕ ਫਿਰ ਜਿਹੜਾ ਕਿਸਾਨ ਅੰਦੋਲਨ ਹੈ, ਉਹ ਅੰਦੋਲਨ ਖੜ੍ਹਾ ਕੀਤਾ ਜਾਵੇ। ਜਗਜੀਤ ਸਿੰਘ ਡੱਲੇਵਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਡੱਲ ਸਿੱਧੂਪੁਰ ਦੇ ਪ੍ਰਧਾਨ ਨੇ ਡੱਲੇਵਾਲ, ਜਗਜੀਤ ਜਗਜੀਤ ਸਿੰਘ ਡੱਲੇਵਾਲ, ਉਹ ਯੂਨੀਅਨ। ਦੂਜਾ ਜਿਹੜੀ ਮਾਝੇ ਦੀ ਇੱਕ ਵੱਡੀ ਜਥੇਬੰਦੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਹੜੀ, ਜਿਹਦੇ ਮੇਨ ਕਰਤਾ ਧਰਤਾ ਹੈਗੇ ਨੇ ਸਰਵਣ ਸਿੰਘ ਪੰਧੇਰ, ਤੇ ਉਹ ਆਹ ਜਥੇਬੰਦੀਆਂ ਨੇ। ਨਾਲ ਇਹਨਾਂ ਦਾ ਹੈਗਾ ਕਿ ਜਿਹੜਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਉਸ ਸੰਗਠਨ ਦੇ ਵਿੱਚ ਬਾਈ ਜਥੇਬੰਦੀਆਂ ਨੇ। ਇਹਨਾਂ ਸਾਰਿਆਂ ਦਾ ਪ੍ਰੋਗਰਾਮ ਹੈ ਕਿ ਦਿੱਲੀ ਮੁੜ ਜਾ ਕੇ ਅਸੀਂ ਜਿਹੜਾ ਅੰਦੋਲਨ ਹੈ, ਇਹ ਅੰਦੋਲਨ ਮੁੜ ਅਸੀਂ ਸ਼ੁਰੂ ਕਰਾਂਗੇ। ਦੋਸਤੋ, ਤੇਰਾਂ ਫਰਵਰੀ ਦਾ ਦਿਨ ਰੱਖਿਆ ਹੋਇਆ। ਹਰਿਆਣਾ ਵੀ ਸੀਲ ਕਰਤਾ ਗਿਆ, ਖਨੌਰੀ ਬਾਰਡਰ, ਸ਼ੰਭੂ ਬਾਰਡਰ, ਜਿੱਥੋਂ ਜਿੱਥੋਂ ਕਿਸਾਨਾਂ ਨੇ ਕੂਚ ਕਰਨਾ ਉਹ ਸਾਰੇ ਬਾਰਡਰ ਸੀਲ ਕਰਤੇ ਗਏ ਨੇ। ਵੱਡੀਆਂ ਤਿਆਰੀਆਂ ਉੱਥੇ ਕੀਤੀਆਂ ਗਈਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਜਿਹੜਾ ਹਰਿਆਣਾ ਪ੍ਰਸ਼ਾਸਨ ਹੈ, ਡੀਜੀਪੀ ਸਾਹਿਬ ਨੇ ਹਰਿਆਣਾ ਦੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਕੋਈ ਪੈਟਰੋਲ ਪੰਪਾਂ ਤੋਂ ਤੇਲ ਨਹੀਂ ਮਿਲੂਗਾ, ਕੋਈ ਗੱਲਬਾਤ ਨਹੀਂ ਹੋਊਗੀ, ਰੋਕਿਆ ਜਾਊਗਾ, ਯਾਨੀ ਕਿ ਜਾਣ ਨਹੀਂ ਦਿੱਤਾ ਜਾਊਗਾ ਕਿਸਾਨਾਂ ਨੂੰ ਦਿੱਲੀ। ਇਹ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ, ਉਸ ਪ੍ਰਸ਼ਾਸਨ ਦਾ ਪ੍ਰੋਗਰਾਮ ਹੈ। ਤੇ ਨਾਲੋਂ ਨਾਲ ਕੇਂਦਰ ਸਰਕਾਰ ਨੇ ਆਪਣੀਆਂ ਟੀਮਾਂ ਭੇਜੀਆਂ ਸੀ, ਤਿੰਨ ਕੈਬਨਿਟ ਮੰਤਰੀ ਕੇਂਦਰ ਦੇ ਹੈਗੇ ਨੇ, ਉਹਨਾਂ ਦੀ ਕਮੇਟੀ ਬਣ ਚੁੱਕੀ ਹੈ ਕਿ ਪਹਿਲਾਂ ਹੀ ਮੰਗਾਂ ਨੂੰ ਹੱਲ ਕੀਤਾ ਜਾਊਗਾ। ਕਿਸਾਨ ਯੂਨੀਅਨ ਨੇ ਕਿਹਾ ਕਿ ਜੇਕਰ ਬਾਰਾਂ ਤਰੀਕ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਨਿਕਲਦਾ ਤਾਂ ਤੇਰਾਂ ਨੂੰ ਅਸੀਂ ਦਿੱਲੀ ਕੂਚ ਕਰਾਂਗੇ ਹੀ ਕਰਾਂਗੇ।